ਵਕਤ ਅਸੀਂ Nawanshahr Doaba YouTube channel ਖੜਾ ਹੈਗਾ ਪਿੰਡ ਗਰਚਾ, ਇਹ ਹੈਗਾ ਜੀ ਬਹਾਦਰਪੁਰ ਰੋਡ। ਇੱਥੇ ਕੰਮ ਚੱਲ ਰਿਹਾ ਹੈਗਾ ਆ। ਹੁਣ ਇੱਥੇ ਕੀ ਕੰਮ ਚੱਲ ਰਿਹਾ ਹੈ ਉਹ ਵੀ ਅਸੀਂ ਤੁਹਾਨੂੰ ਦੱਸ ਦਿੰਨੇ ਆ। ਜਦੋਂ ਤੋਂ ਅਸੀਂ ਖੁਦ ਦੀ ਸੁਰਤ ਸੰਭਾਲੀ ਹੈਗੀ ਆ, ਅਸੀਂ ਆਪਣੀ ਸੁਰਤ ਸੰਭਾਲੀ ਆ ਜਦੋਂ ਤੋਂ, ਉੱਥੇ ਇੱਕ ਵਾਰ ਕੋਈ ਚਾਰ ਕੁ ਫੁੱਟ ਦੀ ਕੰਧ ਤਿੰਨ ਕੁ ਫੁੱਟ ਦੀ ਜ਼ਰੂਰ ਕੀਤੀ ਗਈ ਸੀ, ਉਹ ਕੰਧ ਢਹਿ ਢੇਰੀ ਹੋ ਗਈ ਸੀ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਇੱਥੇ ਆਹ ਜਿਹੜੇ ਢੇਰ ਹੈਗੇ ਆ, ਇਹ ਢੇਰ ਆ ਕਿ ਜਿਹੜੇ ਆ ਸੜਕ ਤੱਕ ਆ ਗਏ ਸੀਗੇ। ਔਰ ਆ ਜਿਹੜਾ ਤੁਸੀਂ ਟਰਾਂਸਫਾਰਮ ਦੇਖ ਰਹੇ ਆ, ਇਸ ਵੇਲੇ ਇੱਥੇ ਦੀ ਸਫਾਈ ਕੀਤੀ ਹੋਈ ਹੈਗੀ ਆ। ਟਰਾਂਸਫਾਰਮ ਦਾ ਜਿਹੜਾ ਘੋੜਾ ਚੱਕਣ ਦੇ ਵਿੱਚ ਵੀ ਬੜੀ ਮੁਸ਼ਕਲ ਆਉਂਦੀ ਸੀਗੀ। ਔਰ ਆ ਤੁਸੀਂ ਢੇਰ ਵੀ ਦੇਖ ਪਾ ਰਹੇ ਹੋ, ਪੂਰਾ ਡੰਪ ਦਾ ਡੰਪ ਜਿਹੜਾ ਇਹ ਬਣ ਚੁੱਕਾ ਹੈਗਾ ਆ। ਤੇ ਹੁਣ ਇੱਥੇ ਜਿਹੜਾ ਕੰਮ ਚੱਲ ਰਿਹਾ ਉਹਦੇ ਬਾਰੇ ਵੀ ਜਾਣਕਾਰੀ ਅਸੀਂ ਤੁਹਾਨੂੰ ਅਸੀਂ ਲਵਾਂ। ਇੱਥੇ ਜਿਹੜੀ ਹੈਗੀ ਆ ਆਲੇ ਦੁਆਲੇ ਜਿਹੜੀ ਆ ਥਰੀ ਦੀਵਾਰੀ, ਤੁਸੀਂ ਕਹੋਗੇ ਥਰੀ ਦੀਵਾਰੀ ਕੀ ਹੁੰਦੀ ਆ? ਮਤਲਬ ਹੈ ਕਿ ਦੋ ਤਿੰਨ ਕੁ ਪਾਸੇ ਜਿਹੜੀ ਆ ਇਹ ਬਾਹਰੋਂ ਬਾਹਰ ਜਿਹੜੀ ਆ ਸੜਕ ਦੇ ਨਾਲ ਬਹਾਦਰਪੁਰ ਰੋਡ ਦੇ ਉੱਪਰ ਵੀ ਚਾਰ ਦੀਵਾਰੀ ਕਰ ਦਿੱਤੀ ਆ। ਦੋ ਗੇਟ ਰੱਖੇ ਗਏ ਨੇ, ਪਤਾ ਨਹੀਂ ਕਾਹਦੇ ਲਈ ਰੱਖੇ ਆ, ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਤੇ ਇੱਥੇ ਇਹਨਾਂ ਦੇ ਇਹਨਾਂ ਨੇ ਢੇਰਾਂ ਦਾ ਇਹਦਾ ਕੀ ਕਰਨਾ ਆ ਤੇ ਇੱਥੇ ਹੋਰ ਕੀ ਕੁਝ ਕਰਨਗੇ, ਇਹ ਸਾਰੀ ਜਿਹੜੀ ਹੈਗੀ ਆ ਇਹ ਜਾਣਕਾਰੀ ਅਸੀਂ ਹੈਗੀ ਆ ਸਰਪੰਚ ਸਾਹਿਬ ਜੋ ਨੇ ਉਹਨਾਂ ਦੇ ਜਿਹੜੇ ਹਸਬੈਂਡ ਨੇ, ਉਹਨਾਂ ਦੇ ਪਤੀ ਨੇ, ਉਹਨਾਂ ਨੂੰ ਮੈਂ ਫੋਨ ਕਰਕੇ ਬੁਲਾਇਆ ਆ, ਉਹਨਾਂ ਕੋਲੋਂ ਪੂਰੀ ਜਾਣਕਾਰੀ ਲਵਾਂਗਾ। ਇੱਕ ਮੈਂ ਕੁਝ ਸਰਵੇ ਵੀ ਕੀਤਾ ਹੈਗਾ ਕਿ ਲੋਕਾਂ ਦੇ ਕੁਝ ਸਵਾਲ ਨੇ ਜਿਹੜੇ ਕਿ ਸਵਾਲ ਜਿਹੜੇ ਹੈਗੇ ਆ ਉਹ ਅਸੀਂ ਮੌਜੂਦਾ ਜਿਹੜਾ ਮੈਂਬਰ ਪੰਚਾਇਤ ਆ ਇਹਨਾਂ ਦੇ ਕੋਲੋਂ ਅਸੀਂ ਲਵਾਂਗੇ ਵੀ ਇੱਥੇ ਕੀ ਪ੍ਰੋਸੈਸ ਹੈ, ਅੱਗੇ ਇਹਨਾਂ ਨੇ ਕਰਨਾ ਕੀ ਹੈਗਾ, ਉਹ ਸਾਰੀ ਜਾਣਕਾਰੀ ਜਿਹੜੀ ਹੈ ਇਹਨਾਂ ਕੋਲੋਂ। ਪਰ ਇਸ ਗੱਲ ਦੇ ਵਧਾਈ ਦੇ ਪਾਤਰ ਆ ਕਿ ਇੱਥੋਂ ਗੰਦਗੀ ਜਿਹੜੀ ਟਰਾਂਸਫਾਰਮ ਦੇ ਦੁਆਲੇ ਹੁੰਦੀ ਸੀਗੀ ਉਹ ਸਾਫ਼ ਕਰ ਦਿੱਤੀ। ਉੱਥੇ ਹੁਣ ਇਹ ਕੀ ਕਰਨਗੇ ਇਹ ਵੀ ਅਸੀਂ ਜਿਹੜੀ ਜਾਣਕਾਰੀ ਹੈਗੀ ਆ ਇਹਨਾਂ ਕੋਲੋਂ ਲਵਾਂਗੇ। ਆਓ ਗੱਲ ਕਰਦੇ ਹਾਂ ਮੈਂਬਰ ਪੰਚਾਇਤ ਸੁਖਦੇਵ ਸਿੰਘ ਗਰਚਾ ਨਾਲ, ਜੋ ਕਿ ਸਰਪੰਚ ਸਾਹਿਬ ਦੇ ਜੋ ਮੌਜੂਦਾ ਲੇਡੀ ਸਰਪੰਚ ਆ ਉਹਨਾਂ ਦੇ ਹਸਬੈਂਡ ਨੇ। ਇਹਨਾਂ ਕੋਲੋਂ ਅਸੀਂ ਸਾਰੀ ਗੱਲਬਾਤ ਜਿਹੜੀ ਆ ਉਹ ਲਵਾਂਗੇ। ਵੈਸੇ ਮੌਕੇ ਮੌਕੇ ਤੇ ਇੱਥੇ ਆਉਂਦੇ ਰਹਿੰਦੇ ਨੇ, ਜੋ ਲੋਕਾਂ ਦੇ ਸਵਾਲ ਨੇ ਉਹ ਵੀ ਇਹਨਾਂ ਨੂੰ ਪੁੱਛਾਂਗੇ, ਇਹਨਾਂ ਕੀ ਜਵਾਬ ਨੇ, ਇਹ ਸਾਰੀ ਗੱਲਬਾਤ ਕਰਦੇ ਹਾਂ। ਆਓ ਕਰਦੇ ਹਾਂ ਗੱਲਬਾਤ ਮੌਜੂਦਾ ਪੰਚਾਇਤ ਮੈਂਬਰ ਸੁਖਦੇਵ ਸਿੰਘ ਗਰਚਾ ਨਾਲ। ਔਰ ਅਸੀਂ ਗੱਲ ਕਰਦੇ ਹਾਂ। ਹੋਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਆਪਣਾ ਨਾਮ ਕੀ ਹੈਗਾ?
ਮੇਰਾ ਨਾਮ ਸੁਖਦੇਵ ਸਿੰਘ। ਪੰਚਾਇਤ ਮੈਂਬਰ।
ਤੁਹਾਡੇ ਮਿਸਿਜ ਸਰਪੰਚ ਆ ਨਾ?
ਹਾਂਜੀ ਹਾਂਜੀ, ਸਰਪੰਚ।
ਪਹਿਲਾਂ ਤਾਂ ਇਹ ਦੱਸੋ ਇਹ ਕੀ ਕੰਮ ਚੱਲ ਰਿਹਾ ਆ?
ਇਹ ਨਾ ਕਾਫੀ ਸਮੇਂ ਦੇ ਉੱਤੋਂ ਲੋਕਾਂ ਦੀ ਡਿਮਾਂਡ ਸੀ ਵੀ ਇੱਥੇ ਚਾਰ ਦੀਵਾਰੀ ਕੀਤੀ ਜਾਵੇ, ਵੀ ਢੇਰ ਚੁੱਕਿਆ ਜਾਵੇ, ਜਿਹੜੇ ਗੰਦਗੀ ਆ ਜਿਹੜੀ ਸਾਡੇ ਘਰਾਂ ਦੇ ਲਾਗੇ ਆ, ਤੇ ਜਦੋਂ ਵੀ ਹਨੇਰੀ ਆਉਂਦੀ ਆ ਜਾਂ ਕੋਈ ਇੱਥੇ ਕੋਈ ਅੱਗ, ਜਿੱਦਾਂ ਅੱਗ ਲੱਗ ਜਾਂਦੀ ਆ, ਆਲੇ ਦੁਆਲੇ ਘਰਾਂ ਦੇ ਲੋਕਾਂ ਦਾ ਨੁਕਸਾਨ ਹੁੰਦਾ, ਉਹਨਾਂ ਦੇ ਬਿਮਾਰੀਆਂ ਲੱਗਦੀਆਂ।
ਹੂੰ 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 ਹੂੰ
ਅਤੇ ਕਾਫੀ ਸਮੇਂ ਦੇ ਉੱਤੋਂ ਮੇਰੇ ਹਿਸਾਬ ਨਾਲ ਸਾਨੂੰ ਵੀ ਸਾਲ ਕੁ ਦੇ ਕਰੀਬ ਲਗਭਗ ਹੋ ਗਿਆ ਪੰਚਾਇਤ ਬਣੀ ਨੂੰ।
ਹੂੰ
ਅਸੀਂ ਵੀ ਇਹ ਡਿਮਾਂਡ ਸੀ ਸਾਡੀ ਵੀ ਵੀ ਇਹ ਕੰਮ ਹੋਣਾ ਚਾਹੀਦਾ।
ਅਸੀਂ ਖਬਰਾਂ ਵੀ ਕਈ ਵਾਰ ਲਾਈਆਂ, ਕਈ ਵਾਰ ਤੁਹਾਡੇ ਨਾਲ ਸਹਿਮਤ ਵੀ ਲਾਈਆਂ ਤੇ ਖਿਲਾਫ ਵੀ ਲਾਣੀਆਂ ਪੈਂਦੀਆਂ ਹੈਗੀਆਂ, ਕਿਉਂਕਿ ਪਬਲਿਕ ਦੀ ਡਿਮਾਂਡ ਹੁੰਦੀ ਆ।
ਹਾਂਜੀ, ਸਹਿਮਤ ਵੀ ਹੋਏ। ਹਾਂਜੀ ਹਾਂਜੀ। ਹੁਣ ਲਗਭਗ ਇਹ ਜਿਹੜੀ ਆ ਦੋ ਕਨਾਲ ਦੇ ਕਰੀਬ ਆ, ਜਿਹੜੀ ਦੋ ਕਨਾਲ ਕੋਈ ਪੰਦਰਾਂ ਮਰਲੇ ਦੇ ਜਾਂ ਪੰਜ ਮਰਲੇ ਆ, ਦੋ ਪੰਦਰਾਂ ਸੋਲਾਂ ਮਰਲੇ ਹੋਣੀ ਹੈ ਜਿਹੜੀ ਜਗ੍ਹਾ ਜਿਹੜੀ ਆਲੇ ਦੁਆਲੇ ਇਹ ਦੀਵਾਰ ਹੋ ਰਹੀ ਆ।
ਹੂੰ ਹਾਂ ਤੇ ਆਹ ਜਿਹੜੇ ਗੇਟ ਰੱਖੇ ਗਏ ਹੈਗੇ ਆ ਦੋ, ਇੱਕ ਆ ਛੋਟਾ ਜਿਹਾ ਤੇ ਵੱਡਾ, ਇਹ ਕਿਸ ਪਰਪਸ ਲਈ ਆ, ਇਹ ਕਿਸ ਲਈ ਰੱਖੇ ਗਏ ਆ?
ਅਤੇ ਇਹ ਇੱਕ ਨਾ ਸਾਡੇ ਇੱਥੇ ਟਰਾਂਸਫਾਰਮ ਆ।
ਅੱਛਾ।
ਵੈਸੇ ਤਾਂ ਟਰਾ ਟਰਾਂਸਫਾਰਮ ਗੰਦਗੀ ਦੇ ਵਿੱਚ ਹੋਣਾ ਨਹੀਂ ਚਾਹੀਦਾ, ਬਾਹਰਲੀ ਸਾਈਡ ਦੇ ਉੱਤੇ ਇੱਕ ਚੰਗੀ ਸਾਫ਼ ਸੁਥਰੀ ਜਗ੍ਹਾ 'ਤੇ ਹੋਣਾ ਚਾਹੀਦਾ, ਪਰ ਚਲੋ ਫਿਰ ਵੀ ਇਹ ਪੁਰਾਣਾ ਟਰਾਂਸਫਾਰਮ ਲੱਗਾ ਆ ਇੱਥੇ।
ਹੂੰ ਤੇ ਇਹਦਾ ਕੀ ਕਰੋਗੇ ਹੁਣ?
ਅਤੇ ਇਹਦਾ ਨਾ ਆਲੇ ਦੁਆਲੇ ਇਹਦੇ ਪਹਿਲਾਂ ਤਾਂ ਜਿਹੜਾ ਗੇਟ ਵਾ ਤਿੰਨ ਕੁ ਫੁੱਟ ਦਾ ਗੇਟ ਆ ਅਸੀਂ ਰੱਖਿਆ, ਅਤੇ ਇਹ ਗੇਟ ਲਾ ਦਿਆਂਗੇ ਆਪਾਂ, ਅਤੇ ਜਿਹੜਾ ਕੋਈ ਇੱਧਰ ਪੰਚਾਇਤ ਮੈਂਬਰ ਵਾ ਸਾਡਾ, ਉਹਨੂੰ ਅਸੀਂ ਚਾਬੀ ਦੇ ਦਿਆਂਗੇ।
ਅੱਛਾ। ਹਾਂ ਹਾਂ
ਜਦੋਂ ਵੀ ਕੋਈ ਪ੍ਰੋਬਲਮ ਆਏਗੀ ਅਤੇ ਇਹਦੀ ਫਿਊਜ਼ ਉੱਡਦਾ ਜਾਂ ਕੁਛ ਵੀ ਹੁੰਦਾ ਆ, ਅਤੇ ਉਹ ਇੱਥੋਂ ਬੰਦ ਕਰਕੇ ਕੰਮ ਕਰ ਲਏ।
ਹਾਂ ਨਹੀਂ, ਜਿਹੜਾ ਗੇਟ ਲਾਣਾ ਆ, ਇਹ ਟਰਾਂਸਫਾਰਮ ਦੇ ਦੁਆਲੇ ਵੀ ਕੋਈ ਚਾਰ ਦੀਵਾਰੀ ਕਰੋਗੇ ਜਾਂ ਕੀ?
ਹਾਂ ਹਾਂ, ਨਹੀਂ ਚਾਰ ਦੀਵਾਰੀ ਨਹੀਂ, ਉਹਦੇ ਥੱਲੇ ਆਪਾਂ ਕਰਾਂਗੇ, ਉਹਦੇ ਪੱਕਾ ਕਰ ਦਿਆਂਗੇ ਵੀ ਜਿਹੜਾ ਕੋਈ ਪ੍ਰੋਬਲਮ ਨਾ ਆਵੇ। ਜਿੱਦਾਂ ਕੋਈ ਆਪਣੇ ਫਿਊਜ਼ ਲਾਉਣ ਆਉਂਦੇ ਆ ਅਤੇ ਉਹਨਾਂ ਦੀ ਪ੍ਰੋਬਲਮ ਆ, ਉਹ ਉਹਨਾਂ ਦੀਆਂ ਵੀ।
ਹਾਂ, ਨਹੀਂ, ਜਦੋਂ ਇੱਥੇ ਮਤਲਬ ਚਾਰ ਦੀਵਾਰੀ ਨਹੀਂ ਹੋਏਗੀ ਟਰਾਂਸਫਾਰਮ ਦੇ ਦੁਆਲੇ, ਤੇ ਫਿਰ ਗੱਲ ਤੇ ਉੱਤੇ ਜਿਉਂ ਦੀ ਤਿਉਂ ਰਹਿ ਜਾਂਦੀ ਹੈਗੀ ਆ।
ਨਹੀਂ, ਉਹ ਅਸੀਂ ਜਿਹੜਾ ਢੇਰ ਦਾ ਸਿਸਟਮ ਆ, ਅਸੀਂ ਆਪ ਖੁਦ ਦੇਖਾਂਗੇ ਆ ਕੇ, ਹੁਣ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਲੋਕਾਂ ਨੂੰ ਵੀ ਸਮਝਾਵਾਂਗੇ।
ਤੇ ਇਹ ਜਿਹੜੇ ਢੇਰ ਹੈਗੇ ਆ, ਇਹ ਤੇ ਇੱਕ ਡੰਪ ਬਣ ਚੁੱਕਾ, ਇਹਦਾ ਕੀ ਕਰ ਰਹੇ ਆ?
ਇਹਨੂੰ ਚੁਕਾ ਦਿਆਂਗੇ, ਚੁਕਾ ਕੇ ਕਿਤੇ ਹੋਰ ਸੁੱਟਾਂਗੇ ਇਹਨੂੰ। ਜੇ ਕਿਸੇ ਦੇ ਖੇਤ ਖੇਤਾਂ 'ਚ ਪਾਉਣੀ, ਖੇਤਾਂ 'ਚ ਵੀ ਪਾ ਸਕਦਾ, ਕਿਉਂਕਿ ਇਹ ਢੇਰ ਆ, ਵਿਛਾ ਵੀ ਸਕਦੇ ਹਾਂ, ਫਿਰ ਇਹਨੂੰ ਕਿਤੇ ਵਰਤੋਂ 'ਚ ਵੀ ਆ ਸਕਦਾ।
ਜਾਂ ਇੱਥੇ ਵਿਛਾ ਸਕਦੇ ਆ? ਹੂੰ ਅੱਛਾ, ਜਿਹੜੀ ਗੱਲਬਾਤ ਹੈਗੀ ਆ, ਮੈਂ ਦੇਖੋ ਕੋਈ ਵੀ ਜਿਹੜਾ ਸਵਾਲ ਹੁੰਦਾ ਆ ਉਹ ਸਾਡਾ ਮੀਡੀਆ ਦਾ ਆਪਣਾ ਘੱਟ ਹੁੰਦਾ ਆ ਤੇ ਪਬਲਿਕ ਦਾ ਜ਼ਿਆਦਾ ਹੁੰਦਾ।
ਹਾਂਜੀ ਹਾਂਜੀ
ਹੁਣ ਮੈਂ ਕੁਛ ਲੇਡੀਜ਼ ਨੂੰ ਵੀ ਮਿਲਿਆ ਹੈਗਾ, ਕਿਉਂਕਿ ਜੇ ਮੈਂ ਨਾਮ ਲਊਂਗਾ ਤੇ ਝਗੜੇ ਹੋ ਜਾਂਦੇ ਹੈਗੇ ਆ।
ਹਾਂਜੀ। ਨਹੀਂ ਨਹੀਂ ਨਹੀਂ, ਕੋਈ ਨਹੀਂ।
ਕੁਛ ਜੈਂਟਸ ਨੂੰ ਵੀ ਮਿਲਿਆ ਹੈਗਾ, ਉਹ ਕਹਿੰਦੇ ਹੈਗੇ ਆ ਕਿ ਜਿਹੜੇ ਇੱਥੇ ਢੇਰ ਲੱਗੇ ਹੋਏ ਆ, ਪੰਚਾਇਤ ਜਿਹੜੀ ਹੈਗੀ ਆ ਉਹ ਕਾਗਜ਼ ਵੀ ਕਢਾ ਸਕਦੀ ਆ, ਢੇਰ ਕਾਗਜ਼ਾਂ ਦੇ ਵਿੱਚ ਲੱਗੇ ਹੋਏ ਆ, ਅੱਜ ਦੇ ਨਹੀਂ ਲੱਗੇ ਹੋਏ, ਬਹੁਤ ਪੁਰਾਣੇ ਸਮੇਂ ਵਿੱਚ ਲੱਗੇ ਹੋਏ ਹੈਗੇ ਆ।
ਠੀਕ ਹੈ, ਠੀਕ ਠੀਕ ਹੈ।
ਉਹਨਾਂ ਦੀ ਇੱਕ ਰਾਏ ਵੀ ਆ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਉਹ ਕਹਿੰਦੇ ਕਿ ਇੱਥੋਂ ਪੱਕੇ ਤੌਰ 'ਤੇ ਜਿਹੜਾ ਜੋ ਉਹਨਾਂ ਨੇ ਕਿਹਾ ਵੀ ਢੇਰ ਇੱਥੋਂ ਚੱਕੇ ਜਾਣਗੇ, ਉਹਦੀ ਬਜਾਏ ਜੇ ਢੇਰਾਂ ਨੂੰ ਪਿੱਛੇ ਕਰ ਦਿੱਤਾ ਜਾਂਦਾ ਹੈਗਾ ਆ, ਤਾਂ ਇੱਥੇ ਇੱਕ ਪਾਰਕ ਬਾਰੇ ਵੀ ਸੁਣਿਆ, ਜਿੱਦਾਂ ਉਹਨਾਂ ਨੇ ਕਿਹਾ ਜੇ ਪਾਰਕ ਹੀ ਬਣਾ ਦਿੱਤੀ ਜਾਂਦੀ ਤਾਂ ਢੇਰ ਪੂਰੀ ਤਰ੍ਹਾਂ ਚੱਕ ਦਿੱਤੇ ਜਾਣਗੇ ਜਾਂ ਕਿ ਢੇਰਾਂ ਲਈ ਵੀ ਕੋਈ ਜਗ੍ਹਾ ਦਿੱਤੀ ਜਾਏਗੀ?
ਹੂੰ ਹੂੰ। ਦੇਖੋ, ਸਭ ਤੋਂ ਵ ਵੱਡੀ ਗੱਲ ਇਹ ਆ ਵੀ ਜਿਹੜੀ ਜਿੱਥੇ ਵੀ ਪੰਚਾਇਤ ਦੀ ਜਗ੍ਹਾ ਹੋਏਗੀ, ਆਪਾਂ ਢੇਰਾਂ ਵਾਸਤੇ ਦੇ ਦਿਆਂਗੇ। ਵੀ ਜਿਹੜੀ ਇਹ ਇੱਥੇ ਲਾਗੇ ਛਾਗੇ ਆਪਣੇ ਜਿੱਦਾਂ ਇਹ ਇੱਥੇ ਜੇ ਪਾਰਕ ਬਣ ਜਾਵੇ, ਸਭ ਤੋਂ ਵਧੀਆ ਗੱਲ ਹੈ, ਝੂਲੇ ਲੱਗ ਜਾਣ ਬੱਚੇ।
ਨਹੀਂ, ਇਹ ਇੱਥੇ ਢੇਰ ਜਿਹੜੇ ਹੈਗੇ ਆ, ਜੋ ਲੋਕਾਂ ਦੀ ਗੱਲ ਹੈਗੀ ਆ, ਉਹ ਕਹਿੰਦੇ ਆ ਕਿ ਇਹ ਤੇ ਸਦੀਆਂ ਦੇ ਢੇਰ ਲੱਗੇ ਹੋਏ ਆ, ਸਾਨੂੰ ਪਾਰਕ ਬਣਾਉਣ ਦਾ ਕਹਿੰਦੇ ਇਤਰਾਜ਼ ਨਹੀਂ ਆ, ਪਾਰਕ ਬਹੁਤ ਸਾਰੀ ਜਗ੍ਹਾ ਆ, ਮੋਹਰੇ ਬਣ ਸਕਦੀ ਹੈ, ਪਰ ਢੇਰ ਪਿੱਛੇ ਲੈ ਕੇ ਜਾ ਜਾ ਸਕਦੇ ਆ।
ਹੂੰ ਹੂੰ।
ਗੱਲ ਇਹ ਕਿ ਇਹ ਆ ਪਬਲਿਕ ਵੱਲੋਂ।
ਚਲੋ ਠੀਕ ਹੈ, ਜੇ ਅਸੀਂ ਤਾਂ ਪਬਲਿਕ ਦੇ ਨਾਲ ਹੈ ਨਾ, ਜੋ ਪਬਲਿਕ ਕਹੇਗੀ ਸਾਨੂੰ, ਜੇ ਕਹਿਣਗੇ ਜੀ ਅੱਗੇ ਪਾਰਕ ਬਣਾ ਦਿਓ, ਅਸੀਂ ਪਾਰਕ ਬਣਾ ਦਿਆਂਗੇ, ਜੇ ਪਿੱਛੇ ਕਹੋਗੇ ਤਾਂ ਪਿੱਛੇ।
ਨਹੀਂ, ਪਬਲਿਕ ਦਾ ਇਹ ਕਹਿਣਾ ਕਿ ਪਾਰਕ ਅੱਗੇ ਬਣ ਜਾਵੇ, ਉਹਦੇ ਨਾਲ ਟਰਾਂਸਫਾਰਮ ਵੀ ਸੇਫ ਰਹੇਗਾ, ਜਗ੍ਹਾ ਵੀ ਮੋਰਲੀ ਸੇਫ ਰਹੇਗੀ, ਫਿਰ ਢੇਰ ਪਿੱਛੇ ਚੱਲ ਜਾਣਾ।
ਹਾਂਜੀ ਹਾਂਜੀ, ਬੜੀ ਵਧੀਆ ਗੱਲ ਹੈ ਜਾਣ।
ਉਹਨਾਂ ਦੀ ਇਹ ਆ ਵੀ ਕਿਉਂਕਿ ਜਿਹੜੇ ਢੇਰ ਨਾ, ਤੁਸੀਂ ਖੁਦ ਮੈਂਬਰ ਪੰਚਾਇਤ ਵਿੱਚੋਂ, ਜਿਹੜੀ ਚੀਜ਼ ਕਾਗਜ਼ਾਂ ਵਿੱਚ ਲੱਗੀ ਹੁੰਦੀ ਆ, ਜਦੋਂ ਤਾਂ ਤੁਸੀਂ ਕੰਮ ਕਰਦੇ ਹੈਗੇ ਆ ਉਦੋਂ ਤੱਕ ਤੇ ਕਈ ਵਾਰ ਕੋਈ ਨਹੀਂ ਕੁਸਕਦਾ ਹੈਗਾ।
ਹੂੰ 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 ਹੂੰ
ਕਈ ਵਾਰ ਕੀ ਹੁੰਦਾ ਆ, ਤੂੰ ਜ਼ਰੂਰੀ ਤਾਂ ਹੈ ਨਹੀਂ ਕਿ ਤੁਹਾਡੇ ਨਾਲ ਸਾਰੇ ਸਹਿਮਤ ਹੈਗੇ ਆ, ਕੁਛ ਵਿਰੋਧੀ ਵੀ ਹੁੰਦੇ ਹੈਗੇ ਆ।
ਠੀਕ ਹੈ। ਹਾਂਜੀ ਹਾਂਜੀ।
ਜੇ ਕਿਸੇ ਇੱਕ ਨੇ ਵੀ ਇਹ ਕੰਪਲੇਂਟ ਪਾ ਦਿੰਦੇ ਹੈਗੇ ਆ ਤਾਂ ਫਿਰ ਤੁਹਾਡੀ ਕੀਤੀ ਕਰਾਈ ਤੇ ਪਾਣੀ ਫਿਰ ਜਾਂਦਾ ਆ।
ਨਹੀਂ ਦੇਖੋ, ਅਸੀਂ ਤਾਂ ਸਹਿਮਤ ਹਾਂ ਜੋ ਪਬਲਿਕ ਆ, ਪਬਲਿਕ ਦੇ ਮੁਤਾਬਕ ਜੋ ਇਹਨਾਂ ਨੇ ਡਿਮਾਂਡ ਕੀਤੀ ਸੀ, ਆਪਾਂ ਛੇ ਫੁੱਟ ਦੇ ਕਰੀਬ ਕੰਧ ਕਰਾਤੀ ਅਤੇ ਆਪਾਂ।
ਹੂੰ ਇਹ ਤੇ ਬਹੁਤ ਵਧੀਆ ਉਪਰਾਲਾ ਕੀਤਾ ਆ, ਮਤਲਬ ਸਦੀਆਂ ਤੋਂ ਨਹੀਂ ਹੋਈ ਹੈਗੀ।
ਹਾਂਜੀ, ਇਹਦੇ ਉੱਪਰ ਇਹਦੇ ਉੱਪਰ ਹੋ ਸਕਦਾ ਜੇ
ਕੱਚ ਵਗੈਰਾ ਜਾਂ ਕੁਝ
ਜੇ ਬਜਟ ਦੇ ਮੁਤਾਬਕ ਉੱਤੇ ਜਾਲੀ ਵੀ ਲੱਗ ਸਕਦੀ ਆ, ਸੋਹਣੀ ਲੱਗੇਗੀ।
ਨਹੀਂ। ਕੰਧੇ ਬਹੁਤ ਉੱਚੀ ਹੈਗੀ ਆ, ਕੰਧ ਐਡੀ ਕਾਫੀ ਉੱਚੀ ਆ, ਕਿਸੇ ਦਾ ਕੁਛ ਨਹੀਂ ਉੱਪਰ ਹੱਥ ਨਹੀਂ ਜਾਣਾ ਹੈਗਾ ਇੱਥੇ ਤਾਂ ਜਾਲੀ।
ਹਾਂਜੀ, ਨਾਲੇ ਅਸੀਂ ਹੋਰ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਦੇ ਥਰੂ ਵੀ ਅਸੀਂ ਜਿਹੜਾ ਸਫਾਈ ਸੇਵਕ ਲਾਇਆ, ਉਹ ਘਰ ਘਰ ਜਾ ਰਿਹਾ ਆ, ਉਹ ਉਹਦੀ ਉਹਨੂੰ ਪੰਜਾਹ ਕੁ ਰੁਪਏ ਆਪਾਂ ਮਹੀਨੇ ਦੇ ਦੇਣੇ ਆ ਵੀ ਜਦੋਂ ਵੀ ਉਹ ਤੁਹਾਡੇ ਘਰ ਮੂਹਰੇ ਆਵੇ।
ਹਾਂ ਹਾਂ ਨਹੀਂ, ਉਹ ਪੰਜਾਹ ਰੁਪਏ ਸਫਾਈ ਸੇਵਕ ਖੁਦ ਲਏਗਾ ਜਾਂ ਕਿ ਪੰਚਾਇਤ ਲਏਗੀ?
ਨਹੀਂ, ਪੰਚਾਇਤ ਨਹੀਂ, ਸਫਾਈ ਸੇਵਕ ਲਏਗਾ।
ਸਫਾਈ ਸੇਵਕ ਜਿਹੜਾ ਉਹਨਾਂ ਦੀ ਸਫਾਈ ਘਰ ਕਰਨ ਆਏਗਾ, ਪੰਜਾਹ ਰੁਪਏ ਪਰ ਮਹੀਨਾ ਉਹ ਉਸ ਸਫਾਈ ਸੇਵਕ ਨੂੰ ਦਿੱਤਾ ਜਾਵੇ ਤਾਂ ਜੋ ਪਿੰਡ ਦੀ ਸਫਾਈ ਹੋ ਸਕੇ।
ਹਾਂ, ਜਿਹੜਾ ਦਿੱਤਾ ਜਾਵੇ ਤਾਂ ਚੰਗੀ ਗੱਲ ਆ, ਹੈ ਨਾ। ਹਾਂਜੀ ਹਾਂਜੀ, ਠੀਕ ਠੀਕ ਹੈ ਜੀ।
ਤੇ ਇਹਦੇ ਹੋਰ ਕੀ ਇਹਦੇ ਬਾਰੇ ਕਰ ਰਹੇ ਹੋ? ਇਹੀ ਆ ਸਾਰਾ ਕੁਝ ਪ੍ਰੋਸੈਸ ਜੋ ਦੱਸਿਆ ਤੁਸੀਂ।
ਇਹ ਹਾਂਜੀ ਹਾਂਜੀ, ਇਹਦਾ ਹੋਰ ਵਧੀਆ ਬਣਾ ਦਿਆਂਗੇ, ਜੇ ਜੋ ਵੀ ਇਹਦੇ ਉੱਪਰ ਗਰੇਲਾਂ ਲਾ ਦਿਆਂਗੇ, ਵਧੀਆ ਲੱਗੇ ਜਿਹੜੀ ਕੋਈ ਜੇ ਇਹਨਾਂ ਦੇ ਗੁਆਂਢੀਆਂ ਦੇ ਜੋ ਇਹਨਾਂ ਦੇ ਇਹਨਾਂ ਨੇ ਜੋ ਕਹਿਣਾ ਉਹਦੇ ਜੋ ਏਰੀਆ ਕਹੇਗਾ ਉਹਦੇ ਮੁਤਾਬਕ ਆਪਾਂ ਕੰਮ ਕਰ ਦਿਆਂਗੇ, ਉਹ ਉਹਨਾਂ ਦੇ
ਗਮ ਜੋ ਮਤਲਬ ਇੱਧਰਲਾ ਏਰੀਆ ਕਹੇਗਾ, ਹਾਂ ਮਤਲਬ ਹੈਗਾ ਜੇ ਕਹਿਣਗੇ ਕਿ ਅੱਗੇ ਪਾਰਕ ਬਣਾ ਦਿਓ, ਪਿੱਛੇ ਢੇਰ ਲੈ ਜਾਓ, ਜਾਂ ਜੋ ਇਹਨਾਂ ਨੂੰ ਹੋਏਗਾ ਉਹਨਾਂ ਦੇ ਮੁਤਾਬਕ ਕੀਤਾ ਜਾਏਗਾ।
ਕੀਤਾ ਜਾਏਗਾ ਜੀ। ਹਾਂਜੀ।
ਸੋ ਇਹ ਸਨ ਆਪਣੇ ਮੈਂਬਰ ਪੰਚਾਇਤ ਸੁਖਦੇਵ ਸਿੰਘ ਗਰਚਾ। ਕੁਝ ਜਿਹੜੇ ਪਬਲਿਕ ਦੇ ਸਵਾਲ ਸੀਗੇ ਉਹ ਵੀ ਲੈਣੇ ਜ਼ਰੂਰੀ ਹੁੰਦੇ ਆ, ਕਿਉਂਕਿ ਕੱਲਾ ਕੱਲਾ ਤਾਂ ਇਹਨਾਂ ਨੂੰ ਕਈ ਵਾਰ ਸਵਾਲ ਨਹੀਂ ਪੁੱਛਦਾ ਹੈਗਾ, ਸਾਡੇ ਕੋਲ ਆਉਂਦੇ ਨੇ ਤੇ ਇਹਨਾਂ ਦਾ ਜਵਾਬ ਇਹਨਾਂ ਨੇ ਇਹ ਦਿੱਤਾ ਕਿ ਅਸੀਂ ਜਦੋਂ ਪੰਚਾਇਤ ਬਣ ਹੀ ਗਏ ਆ ਤਾਂ ਅਸੀਂ ਲੋਕਾਂ ਲਈ ਬਣੇ ਆ, ਜੋ ਇੱਧਰ ਦੇ ਪਸੰਦ ਹੋਏਗਾ, ਜੇ ਪਾਰਕ ਚਾਹਣਗੇ ਤਾਂ ਅਸੀਂ ਪਾਰਕ ਬਣਾ ਦਾਂਗੇ, ਜਿਸ ਤਰ੍ਹਾਂ ਉਹ ਚਾਹਣਗੇ ਚੰਗਾ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਚਾਹੁੰਦੇ ਹੈਗੇ ਕਿ ਇੱਥੇ ਕੰਮ ਕੀਤਾ ਜਾਵੇ, ਨਾ ਕਿ ਢੇਰਾਂ ਦਾ ਖਲਾਰਾ ਵੀ ਨਾ ਪਵੇ ਇੱਥੇ, ਔਰ ਦੂਸਰੇ ਪਾਸੇ ਟਰਾਂਸਫਾਰਮ 'ਤੇ ਜਿਹੜੀ ਆ ਗੰਦਗੀ ਵੀ ਨਾ ਪਵੇ। ਵੈਸੇ ਤਾਂ ਇਹ ਵਧਾਈ ਦੇ ਪਾਤਰ ਆ, ਮੈਨੂੰ ਕਈ ਸਾਲਾਂ ਤੋਂ ਇਹ ਖਬਰਾਂ ਲਾਉਂਦੇ ਨੂੰ ਹੋ ਗਿਆ ਹੈਗਾ। ਇੱਥੇ ਅੱਜ ਤੱਕ ਜਿਹੜੀ ਜਿਸ ਤਰ੍ਹਾਂ ਅੱਜ ਸਫਾਈ ਔਰ ਚਾਰ ਦੀਵਾਰੀ ਕੀਤੀ ਗਈ ਆ, ਅੱਜ ਤੱਕ ਕਦੀ ਵੀ ਜਿੰਨੀਆਂ ਵੀ ਪੰਚਾਇਤਾਂ ਆਈਆਂ, ਮੈਂ ਖੁਦ ਵੀ ਪੰਚਾਇਤ 'ਚ ਰਿਹਾ, ਉਦੋਂ ਵੀ ਰੌਲਾ ਪਾਉਂਦਾ ਰਿਹਾ, ਪਰ ਕਿਸੇ ਨੇ ਵੀ ਆਹ ਜਿਹੜਾ ਕੰਮ ਹੈਗਾ ਅੱਜ ਤੱਕ ਨਹੀਂ ਕੀਤਾ। ਪਰ ਹੁਣ ਲੋਕਾਂ ਨੂੰ ਵੀ ਅਸੀਂ ਇੱਕ ਬੇਨਤੀ ਕਰਦੇ ਹਾਂ Nawanshahr Doaba YouTube channel ਦੇ ਰਾਹੀਂ ਕਿ ਜਿਹੜੇ ਆਪਣਾ ਕੂੜਾ ਕਰਕਟ ਆ, ਢੇਰ ਹੈਗਾ ਆ, ਘੱਟੋ ਘੱਟ ਰਿਕੁਐਸਟ ਆ ਸਾਡੇ ਚੈਨਲ ਵੱਲੋਂ ਔਰ ਪੰਚਾਇਤ ਵੱਲੋਂ ਵੀ ਰਿਕੁਐਸਟ ਹੈਗੀ, ਘੱਟੋ ਘੱਟ ਜਿਹੜੇ ਢੇਰ ਹੈਗੇ ਆ ਉਹ ਇੱਥੇ ਨਾ ਸਿੱਟੇ ਜਾਣ, ਘੱਟੋ ਘੱਟ ਟਰਾਂਸਫਾਰਮ ਦੇ ਦੁਆਲੇ ਤਾਂ ਬਿਲਕੁਲ ਵੀ ਢੇਰ ਨਾ ਸਿੱਟਿਆ ਜਾਵੇ। ਕੋਈ ਜੁਰਮਾਨਾ ਵੀ ਰੱਖ ਰੱਖ ਸਕਦੇ ਆ ਜਿਹੜਾ ਟਰਾਂਸਫਾਰਮ ਦੁਆਲੇ ਢੇਰ ਚੱਕੇਗਾ?
ਰੱਖ ਸਕਦੇ ਜੁਰਮਾਨਾ, ਜੁਰਮਾਨਾ ਵੀ ਰੱਖ ਦਿਆਂਗੇ ਜੀ, ਬਾਹਰ ਇੱਥੇ ਕੈਮਰੇ ਲਾ ਦਿਆਂਗੇ, ਕੈਮਰਾ ਲਵਾ ਦਿਆਂਗੇ।
ਦੇਖੋ ਜੀ, ਹੁਣ ਤੁਸੀਂ ਬਚ ਕੇ ਰਹਿਣਾ, ਇੱਥੇ ਸੀਸੀ ਫੁਟੇਜ ਕੈਮਰੇ ਵੀ ਲੱਗ ਰਿਹਾ ਆ ਕਿ ਜਿਹੜਾ ਵੀ ਬੰਦਾ ਢੇਰ ਇੱਥੇ ਸਿੱਟੇਗਾ
ਜਾਂ ਕੰਧ ਕੋਈ ਢਾਏਗਾ
ਜਾਂ ਕੰਧ ਕੰਧ ਨਾਲ ਛੇੜਛਾੜ ਕਰੇਗਾ ਤੇ ਉਹਨੂੰ ਜੁਰਮਾਨਾ ਹੋਏਗਾ, ਤੇ ਕਾਨੂੰਨ ਦੀ ਪ੍ਰਾਪਰਟੀ ਨਾਲ ਛੇੜਛਾੜ ਕਰਨ ਦੇ ਵਿੱਚ ਕੋਈ ਉੱਤੇ ਧਾਰਾ ਲਾ ਕੇ ਉਹਨਾਂ ਨੂੰ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈਗੀ ਆ।
ਕਰੇਗਾ ਤੇ ਉਹਨੂੰ ਜੁਰਮਾਨਾ ਕਰਵਾਈ।
ਸੋ Nawanshahr Doaba YouTube channel ਤੋਂ ਕਸ਼ਮੀਰੀ ਲਾਲ ਕੈਂਥ, ਚੀਫ ਐਡੀਟਰ ਦੀ ਜਿਹੜੀ ਆ ਵਿਸ਼ੇਸ਼ ਰਿਪੋਰਟ। ਹਾਂਜੀ, ਹੋਰ ਜੀ ਕੀ ਹਾਲ ਚਾਲ ਹੈ ਜੀ? ਬਸ ਲੱਗੇ ਹੋ ਹੈਗੇ ਆ ਜੀ। ਅੱਛਾ, ਇੱਧਰ ਜੀ ਆ ਕੰਮਕਾਰ ਜਿਹੜਾ ਚੱਲ ਰਿਹਾ ਹੈਗਾ ਆ, ਬੜੇ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ। ਪਾਣੀ ਛੁੱਟ ਗਿਆ ਬਈ, ਪਾ ਮੁੜ ਜਾ ਇੱਧਰ ਨੂੰ। ਹੋਰ ਜੀ ਕਿੰਨਾ ਕੁ ਚਿਰ ਹੋ ਗਿਆ ਜੀ ਲੱਗਿਆ ਨੂੰ ਤੁਹਾਨੂੰ ਕੰਮ ਤੇ? ਕਿੰਨੇ ਕੁ ਦਿਨ ਹੋ ਗਏ ਹੈਂ? ਇਹ ਹਫਤੇ 'ਚ ਹੀ ਤੁਸੀਂ ਤਾਂ ਬੜੀ ਫੁਰਤੀ ਕੀਤੀ ਆ, ਠੇਕੇ ਤੇ ਕੰਮ ਚੱਲਦਾ ਸੀਗਾ ਇਹ। ਤਾਂ ਹੀ ਤਾਂ ਹੀ ਤਾਂ ਹੀ ਨਹੀਂ ਤਾਂ ਕਿਸੇ ਦਾ ਮੈਂ ਕਹਿੰਦਾ ਘਰ ਦਾ ਕੰਮ ਹੁੰਦਾ ਤਾਂ ਇੰਨੀ ਕੰਧ ਨੂੰ ਤੁਸੀਂ ਲਾ ਦੇਣੇ ਸੀਗੇ, ਮਹੀਨਾ ਪੰਦਰਾਂ ਦਿਨ ਤਾਂ ਪੱਕੇ ਸੀਗੇ। ਚਲੋ ਖੈਰ, ਇਹ ਜਿਹੜੇ ਕੰਮਕਾਰ ਕਰ ਰਹੇ ਹੈਗੇ ਆ, ਇਹ ਵੀ ਜਿਹੜੇ ਹੈਗੇ ਆ, ਇਹਨਾਂ ਦੇ ਵੀ ਸ਼ਾਬਾਸ਼ ਹੈਗੀ ਆ ਕਿ ਜਿਹੜਾ ਬਹੁਤ ਜਲਦੀ ਜਿਹੜਾ ਆ ਕੰਮ ਜਿਹੜਾ ਇੱਕ ਹਫਤੇ ਦੇ ਅੰਦਰ ਤਕਰੀਬਨ ਤਕਰੀਬਨ ਮੁਕੰਮਲ ਹੋ ਗਿਆ ਹੈਗਾ ਆ। ਹੋਰ ਦੋ ਚਾਰ ਦਿਨ ਲੱਗ ਸਕਦੇ ਹੈਗੇ ਆ ਕਿਉਂਕਿ ਇਹਦੀ ਤਿਆਰੀ ਵਗੈਰਾ ਜੋ ਕੁਛ ਆ ਉਹ ਵੀ ਸ਼ਾਇਦ ਕਰਨੀ ਹੋਵੇਗੀ। ਸੋ Nawanshahr Doaba YouTube channel, ਤੁਹਾਡੇ ਕੋਲ ਸੁਝਾਅ ਹੋਣ ਤਾਂ ਤੁਸੀਂ ਇਸ 'ਤੇ ਦੇ ਸਕਦੇ ਹੋ। ਇੱਥੋਂ ਜਿਸ ਤਰ੍ਹਾਂ ਮੈਂ ਪੰਚਾਇਤ ਵੱਲੋਂ ਕਿਹਾ ਜਾ ਰਿਹਾ ਆ, ਖੁਦ ਕੋਲ ਵੀ ਖੜ੍ਹੇ ਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਝਿਜਕਣ ਦੀ ਕੋਈ ਲੋੜ ਨਹੀਂ, ਤੁਸੀਂ ਆਪਣੀ ਸਲਾਹ ਦੇ ਸਕਦੇ ਆ।
ਸਲਾਹ ਅਸੀਂ ਏਦਾਂ ਹੀ ਕਹਿੰਦੇ ਆ ਵੀ ਸਾਨੂੰ ਗੋਹੇ ਪੱਥਣ ਨੂੰ ਥੋੜਾ ਬਹੁਤਾ ਹੈ ਦੇਣਾ ਚਾਹੀਦਾ।
ਮਤਲਬ ਤੁਹਾਡੇ ਕਹਿਣ ਦਾ ਹੈਗਾ ਕਿ ਇੱਥੋਂ ਗੋਹਾ ਜਾਂ ਢੇਰ ਜੇ ਚੱਕੇ ਜਾਂਦੇ ਆ ਤੇ ਤੁਹਾਡੇ ਕੋਲ ਜਗ੍ਹਾ ਨਹੀਂ ਮੈਂ ਹੈਗੀ, ਇਹੀ ਤੁਸੀਂ ਕਹਿੰਦੇ ਆ ਵੀ ਜਗ੍ਹਾ ਨਹੀਂ ਹੈਗੀ, ਵੀ ਪੰਚਾਇਤ ਉਹਦਾ ਵੀ ਕੋਈ ਨਾ ਉਹਦਾ ਵੀ ਪ੍ਰਬੰਧ ਕਰੇ,
ਹੈ ਨਹੀਂ ਜਗ੍ਹਾ, ਹੈ ਨਹੀਂ ਭਰਾਵਾ, ਹੈ ਨਹੀਂ ਜਗ੍ਹਾ।
ਹਾਂਜੀ, ਪ੍ਰਬੰਧ ਕਰ।
ਠੀਕ ਹੈ ਨਾ। ਹੁਣ ਘਰ ਦੇ ਵਿੱਚ ਤਾਂ ਜਗ੍ਹਾ ਉਨੀਆਂ ਕੁ ਹੁੰਦੀਆਂ ਆ।
ਘਰ ਤੋਂ ਤਾਂ ਗੋਹਾ ਨਹੀਂ ਚੱਕ, ਹਾਂ, ਘਰ ਗੋਹਾ ਕਿੱਥੇ ਸਿੱਟਣਾ, ਸਾਨੂੰ ਗੋਹਾ ਲੈ ਤਾਂ।
ਆ ਠੀਕ ਹੈ ਜੀ।
ਗਾਹਾਂ ਸਾਡੇ ਭਾਜੀ ਰੱਖ ਹੋਣੇ ਪਸ਼ੂ, ਬਸ ਚਾਰ ਦੀਵਾਰੀ
ਦੇਖੋ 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 ਪੰਚਾਇਤ ਪੰਚਾਇਤ ਮੈਂਬਰ ਸਾਹਿਬ, ਇਹ ਰਾਏ ਜਿਹੜੀ ਆ ਤੁਹਾਨੂੰ ਜੋ ਇੱਥੋਂ ਚਾਹੇ ਇੱਕ ਦੋ ਦੀ ਰਾਏ ਲਈ ਆ, ਉਹੀ ਰਾਏ ਹੈਗੀ ਆ ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹੀ ਸੀ।
ਠੀਕ ਹੈ, ਮੈਂ ਸਮਝਦਾ ਵੀ ਇਹਨਾਂ ਦੇ ਇਹਨਾਂ ਦੀ ਆਪਣੀ ਆਪਣੀ ਪ੍ਰੋਬਲਮ ਆ ਨਾ, ਵੀ ਇਹਨਾਂ ਨੂੰ ਕਹਿੰਦੇ ਵੀ
ਅਸੀਂ ਆਪਣੇ ਕੋਲੋਂ ਕੋਈ ਗੱਲ ਨਹੀਂ ਲਾਉਂਦੇ। ਇਹਨਾਂ ਦੇਖੋ ਇਹਨਾਂ ਦੀਆਂ ਮੁਸ਼ਕਲਾਂ ਨੂੰ ਵੀ ਸਮਝੋ।
ਨਹੀਂ ਨਹੀਂ ਸਮਝਣਗੇ।
ਲਾਉਂਦੇ ਆ।
ਦੇਖੋ
ਸਾਲ ਖੰਡ ਆਏ ਸਾਡੇ ਪਸ਼ੂ ਰੱਖ ਹੋਣੇ ਆ, ਫਿਰ ਗਾਹਾਂ ਸਾਤੇ ਰੱਖ, ਗਾਹਾਂ ਦੀ ਵਹੁਟੀਆਂ ਕੋਈ ਰੱਖਦੀ ਨਾ ਵਾਸਤਾ ਨਾ। ਠੀਕ ਆ।
ਜਾਣੀ ਤਦ ਤੱਕ ਤੁਸੀਂ ਚਿੰਤਾ ਬਣੀ ਹੋਈ ਆ, ਇਹਨਾਂ ਨੂੰ ਚਿੰਤਾ ਕਰਨ ਦੀ ਕੋਈ ਲੋੜ ਹੈ?
ਹਾਂ,
ਨਹੀਂ, ਚਿੰਤਾ ਕਰਨ ਦੀ ਲੋੜ ਨਹੀਂ, ਪਿੱਛੇ ਦੇ ਦਿਆਂਗੇ, ਬਥੇਰੀ ਜਗ੍ਹਾ, ਦੋ
ਲਓ ਜੀ ਦੇਖੋ, ਇਹ ਵੀ ਫੈਸਲਾ ਇਹਨਾਂ ਨੇ ਕਰ ਦਿੱਤਾ ਵੀ ਤੁਹਾਨੂੰ ਪਿੱਛੇ ਜਿਹੜੇ ਆ ਢੇਰ ਜਿਹੜੇ ਆ ਉਹ ਪਿੱਛੇ ਕੰਮ ਪਿੱਛੇ ਕੰਮ ਲਈ ਤੁਹਾਨੂੰ ਦੇ ਦਿੱਤੇ ਜਾਣਗੇ, ਵੀ ਇਹ ਵੀ ਇਹ ਵੀ ਤੁਹਾਡੀ ਮੁਸ਼ਕਲ ਦਾ ਹੱਲ ਮੌਕੇ ਤੇ ਹੀ ਕਰ ਦਿੱਤਾ।
ਪਾਥੀ ਪੂਥੀਆਂ ਪੱਥ ਲਿਓ।
ਹਾਂਜੀ ਹਾਂਜੀ।
ਸੋ ਇਸ ਕਰਕੇ ਇਹ ਵੀ ਵਧਾਈ ਦੇ ਪਾਤਰ ਆ ਜਿਹਦਾ ਇਹਨਾਂ ਦੀ ਸਮੱਸਿਆ ਨੂੰ ਸਮਝਦੇ ਹੋਏ ਪਿੱਛੇ ਜਿਹੜਾ ਇਹ ਢੇਰ ਲਿਜਾ ਲੈ ਜਾਣਗੇ ਜਾਂ ਕੁਛ ਇਹਨਾਂ ਨੇ ਕਰਨਾ ਆ, ਅੱਗੇ ਕੋਈ ਨਾ ਸਿੱਟੇ।
ਠੀਕ ਹੈ ਜੀ।
ਕੂੜਾ ਤਾਂ ਹੁਣ ਜਿਹੜਾ ਹੈਗਾ ਘਰਾਂ ਦਾ ਮਾੜਾ ਮੋਟਾ, ਉਹ ਤਾਂ ਸਿੱਟਣਾ ਹੀ ਪੈਣਾ ਹੈ।
ਹਾਂਜੀ ਹਾਂਜੀ, ਕੂੜਾ ਤੇ ਇਸ ਦੇਖੋ ਆਉਣਾ ਹੀ ਹੈਗਾ।
ਹੈਨਾ? ਉਹ ਤਾਂ ਹਾਂ, ਉਹ ਤਾਂ ਸਿੱਟਣਾ ਹੀ ਪੈਣਾ ਭਾਜੀ।
ਦੇਖੋ, ਜਿਹੜੇ ਸਫਾਈ ਕਰਮਚਾਰੀ ਵੀ ਲੱਗ ਜਾਂਦੇ ਆ, ਉਹ ਤੀਸਰੇ ਦਿਨ ਆਉਂਦੇ ਆ।
ਇਹ ਭਾਜੀ ਉਹ ਲਿਜਾਂਦੇ ਨਹੀਂ, ਪਸ਼ੂਆਂ ਦਾ ਨਹੀਂ ਕੂੜਾ ਲਿਜਾਂਦੇ, ਕਹਿੰਦੇ ਅਸੀਂ ਨੀ ਲੈ ਕੇ ਜਾਣਾ।
ਭਾਜੀ, ਉਹ ਤੀਜੇ ਦਿਨ ਆਉਂਦੇ ਆ। ਤੇ ਹਾਂਜੀ
ਹਾਂਜੀ,
ਮੈਂ ਕੱਲ੍ਹ ਪੁੱਛਿਆ ਸੀਗਾ, ਕਹਿੰਦੇ ਨਹੀਂ ਲੈ ਕੇ ਜਾਣੇ ਜੇ ਪੈ
ਹਾਂਜੀ, ਕੀ ਕਹਿੰਦੇ? ਲਓ ਜੀ, ਇਹਨਾਂ ਦੀ ਗੱਲ,
ਪਸ਼ੂਆਂ ਦਾ ਨਹੀਂ, ਦੇਖੋ ਜੇ ਤੁਸੀਂ ਕਹੋ ਨਾ,
ਕਹਿੰਦੇ ਜੇ ਚੁਕਾਣਾ ਆ ਤਾਂ ਅਸੀਂ ਪੈਸੇ ਵੱਧ ਲਵਾਂਗੇ, ਇੱਦਾਂ ਕਹਿੰਦੇ।
ਦੇਖੋ ਗੱਲ ਤਾਂ ਇਹ ਆ ਵੀ ਜਿਹੜਾ ਉਹ
ਪਰ ਇੱਕ ਗੱਲ ਆ, ਉਹ ਵੀ ਗਲਤ ਕਰ ਰਹੇ ਆ। ਜੇ ਉੱਦਾਂ ਕਹਿੰਦੇ ਤਾਂ ਅਸੀਂ ਕੂੜਾ ਨਹੀਂ ਚੱਕਣਾ, ਤੇ ਦੂਜੇ ਪਾਸੇ ਕਹਿ ਰਹੇ ਆ ਵੀ ਪੈਸੇ ਵੱਧ ਦੇ ਦਿਓ, ਅਸੀਂ ਕੂੜਾ ਚੱਕਾਂਗੇ। ਇਹ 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 ਵੀ ਸਿਸਟਮ ਗਲਤ ਆ ਨਾ ਫਿਰ।
ਨਹੀਂ, ਦੇਖੋ ਗੱਲ ਤਾਂ ਇਹ ਆ ਵੀ ਦੇਖੋ ਜੇ ਜੇ ਹੁਣ ਕਹੋ ਤੁਸੀਂ ਵੀ ਪੰਜਾਹ ਰੁਪਏ ਦੇ ਨਾਲ ਅਸੀਂ ਮੱਝ ਰੱਖੀ ਉਹ ਆ, ਉਹਦਾ ਸਾਰਾ ਕੂੜਾ ਚੁੱਕ ਕੇ ਲੈ ਜਾਓ,
ਇੱਦਾਂ ਮੈਨੂੰ ਕਿਹਾ ਸੀ। ਕਿੰਨਾ ਕੁ ਹੁੰਦਾ ਭਾਜੀ ਘਰ, ਜੇ ਆਪਾਂ ਹੁਣ ਚੁੱਲ੍ਹੇ ਭੱਠੀ ਤੇ ਰੋਟੀ ਬਣਾਉਂਦੇ ਆ, ਉਹ ਸੁਆਹ ਤਾਂ ਨਹੀਂ ਸਿੱਟਣੀ ਆ ਕਿਸੇ ਪਾਸੇ।
ਚਲੋ ਖੈਰ, ਇਹ ਵੀ ਇੱਕ ਤੁਸੀਂ ਕੋਈ ਹੋ ਜਾਂ ਤੁਸੀਂ ਢੇਰੇ ਦੇ ਦੇਣੇ ਆ ਪਿਛਲੇ ਪਾਸੇ, ਤੇ ਫਿਰ ਤੇ ਮਸਲਾ ਹੀ ਖਤਮ ਹੋ ਜਾਂਦਾ ਹੈਗਾ ਆ।
ਆ ਆਪਣਾ ਮਸਲਾ ਖਤਮ ਹੋ ਜਾਊ।
ਹਾਂਜੀ ਭਰਾਵਾ, ਸਾਡੀ ਹੱਥ ਬੰਨ੍ਹ ਕੇ ਮਿੰਨਤ ਆ, ਸਾਨੂੰ ਸਾਲ ਖੰਡ ਖਰੇ ਸਾਤੇ ਰੱਖ ਹੋਣਾ, ਪਸ਼ੂ ਖਰੇ ਨਹੀਂ ਰੱਖ ਹੋਣਾ, ਸਾਡੀਆਂ ਤਾਂ ਹੁਣੇ ਹੀ।
ਚਲੋ ਠੀਕ ਹੈ ਜੀ, ਬਾਕੀ ਜਿਸ ਤਰ੍ਹਾਂ ਮਹੱਲੇ ਵਾਸੀਆਂ ਦੀ ਰਾਏ ਹੋਏਗੀ, ਪਿੰਡ ਵਾਲਿਆਂ ਦੀ ਰਾਏ ਹੋਏਗੀ, ਪੰਚਾਇਤ ਉਸੇ ਤਰ੍ਹਾਂ ਕਰੇ। ਅਸੀਂ ਤਾਂ ਚਾਹੁੰਦੇ ਆ ਕਿ ਕਿਸੇ ਨੂੰ ਕੋਈ ਮੁਸ਼ਕਲ ਪੇਸ਼ ਨਾ ਆਵੇ, ਹਰ ਇੱਕ ਦੀ ਸਮੱਸਿਆ ਦਾ ਹੱਲ ਹੋਵੇ। ਸਾਰੀ ਜਿਹੜੀ ਆ ਗੱਲਬਾਤ ਲਈ ਆ, ਕੰਮ ਬੜਾ ਹੀ ਤੇਜ਼ੀ ਨਾਲ ਚੱਲ ਰਿਹਾ। ਜਿਸ ਤਰ੍ਹਾਂ ਮੈਂ ਇੱਥੇ ਹੁਣ ਪਲਾਸਟਰ ਵੀ ਕੀਤਾ ਜਾਵੇਗਾ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਆ ਕਿ ਜੇ ਕਿਸੇ ਦੇ ਘਰ ਦਾ ਕੰਮ ਹੁੰਦਾ ਤਾਂ ਇਹਨੂੰ ਮਹੀਨਾ ਲੱਗ ਜਾਣਾ ਸੀਗਾ, ਪਰ ਇੱਕ ਹਫ਼ਤੇ ਦੇ ਅੰਦਰ ਕੰਮ ਕਰ ਦਿੱਤਾ। ਠੇਕੇਦਾਰ ਸਾਹਿਬ ਖੜੇ ਹੈਗੇ ਆ, ਇਹਨਾਂ ਨੂੰ ਤਾਂ ਮੈਂ ਬਹੁਤ ਬਹੁਤ ਜ਼ਿਆਦਾ ਜ਼ਿਆਦਾ ਵਧਾਈ ਦਿੰਦਾ ਕਿ ਇੱਕ ਹਫ਼ਤੇ ਦੇ ਅੰਦਰ ਕੰਮ ਦੇ ਫੱਟੇ ਚੱਕ ਦਿੱਤੇ ਹੈਗੇ ਆ। ਔਰ ਤੁਸੀਂ ਦੇਖ ਸਕਦੇ ਆ, ਇਹਦੀ ਤਿਆਰੀ ਵੀ ਜਿਹੜੀ ਆ, ਪਲਾਸਟਰ ਵਗੈਰਾ ਵੀ ਕੀਤਾ ਜਾਵੇਗਾ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਆਪਣੀ ਰਾਏ ਦੇਣੀ ਹੋਵੇ, ਸਾਡੇ ਦਿੱਤੇ ਗਏ ਨੰਬਰ ਤੇ ਤੁਸੀਂ ਸੁਝਾਅ ਜਾਂ ਕੋਈ ਵੀ ਰਾਏ ਦੇ ਸਕਦੇ ਹੋ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।